इंडियन टीवी न्यूज पंजाब अपनी खबर अपनी भाषा विच नमस्कार ती वेख रहे हो इंडियन टीवी न्यूज पंजाब आओ थो लेकर चलिए अज दबर वाल ਦੇਮੀ ਆ ਬੋਨੇ ਨੂੰ ਕਿਨੇ ਬਰੇ ਨਾ ਚੋਟ ਬੋਤ ਆ ਰੋਸ ਜੀ ਜੀ ਅੱਜ ਜਦੈ ਕਰਨੋਂ ਪਹਿਲਾਂ ਹੀ ਪਤਾ ਹੈ ਕਿ ਬੌ ਤਰੀਕਾ ਮਿਸਟਰ ਸ਼੍ਰੀਮਾਨਤ ਵਰਮਾ ਜਿਨ੍ਹਾਂ ਦੀ ਉਹ ਪਕਾਸ਼ ਯੂਨਿਟ ਸ਼ੌਪ ਹੈ ਦਿੱਲੀ ਦੀ ਸ਼ੌਪ ਹੈ ਉਹਨਾਂ ਨੂੰ ਦੋ ਫੋਨ ਬਣਾਇਆ ਇੱਕ IC 8544 44685 ਤੋਂ ਤੇ ਦੂਜੀ 88722 88999 ਤੋਂ ਇਹਨਾਂ ਨੂੰ ਬੰਲਾ ਮਸਕੋਨਾ ਮੇਰੀਆਂ ਨੂੰ ਟਿੱਕਿਆ ਨਹੀਂ ਫਿਰ ਇਹਨਾਂ ਨੂੰ ਦੋ ਵਾਇਸ ਨੋਟ ਆਏ ਇੱਕ ਤਕਰੀਬ 9:00 1:00 ਤੇ ਦੂਸਰਾ 1:30 1:00 ਵਜੇ ਦੇ ਜਿਹੜੇ ਦੋ ਵਾਇਸ ਨੋਟਾਂ 'ਚ ਕਿਹਾ ਇਹ ਮੈਂ ਟ੍ਰੇਨ 'ਚ ਸੁਪਰ ਬੋਲਦਾ ਤੇ ਤੁਹਾਡੇ ਕੋਲ 13 ਮਿੰਟ ਰਗੇ 1 ਕਿਲੋ ਸਿਆਉਣਾ ਤਿਆਰ ਕਰਕੇ ਕੋ ਬੱਗੇ ਦੀ ਜਗਾ ਤੇ ਪਹੁੰਚੋ ਉਹਦੇ ਚ ਜਿਹੜਾ ਨੇ ਸਾਨੂੰ ਇਲਾਦ ਕੀਤੀ ਜਿਹੜੇ ਜਸਤਖਰ ਜਿਹੜੇ ਟੂੜੇ ਐਫ ਆਈ ਆਰ ਨੰਬਰ 84 ਅੰਡਰ ਸੈਕਸ਼ਨ 3582 ਤੇ 3552 ਪੀ ਐਨ ਐਸ ਜਿਹੜਾ ਨੰਬਰ 584 ਤੇ 506 ਆਈ ਪੀਸੀ ਵੇਲੇ ਪੜਾਜਿਆ ਗਏ ਉਹ ਦਰਜ ਕੀਤੀ ਨਾਲ ਦੀ ਨਾਲ ਹੀ ਐਸ ਪੀ ਡੀ ਸਾਹਿਬ ਨੂੰ ਬੀ ਐਸ ਪੀ ਡੀ ਸਾਹਿਬ ਨੂੰ ਕੌਮ ਦਿੱਤਾ ਗਿਆ ਸੀ ਜੀ ਆਈ ਦੀਆਂ ਅਫੀਰ ਕਰ ਜਾਈਆਂ ਕਨੈਕਟ ਜਲਦੋ ਹੈਲਪਲੀ ਜੀ ਇਹ ਪਿਛਲੇ ਕੰਟੇ ਦੇ ਵਿੱਚ 10 ਤਰੀਕ ਨੂੰ ਉਸ ਬੰਦੇ ਨੂੰ ਅਰੈਸਟ ਕਰ ਲਏ ਸੀ ਤੇ 11 ਤਰੀਕ ਨੂੰ ਐਸ ਐਚਓ ਸਿਟੀ ਪੁਲਿਸ ਸਾਹਿਬ ਦੀ ਟੀਮ ਨੇ ਇਹ ਲੋਨ ਕਿੰਨੇ ਜਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਹੈ ਜਿਵੇਂ ਅਭਿਸ਼ੇਕ ਤੇ ਨਿਹਾਲ ਤੇ ਦੋਨੋਂ ਅਜੀਤ ਕੁਮਾਰ ਦੇ ਲੜਕੇ ਆ ਬੰਨੋ ਸਕੇਬਰਾ ਤੇ ਜਿਹੜਾ ਇਹਨਾਂ ਨੇ ਚੀਜਾ ਪੀਰਤ ਸਿੰਘ ਹੈ ਜਿਹੜਾ ਸਨ ਆਫ ਪਰਮੇਲ ਸਿੰਘ ਇਹ ਖਾਣਾ ਸਿਟੀ ਬੰਨ ਏਰੀਆ ਦੇ ਰਹਿਣ ਵਾਲੇ ਜਿਨ੍ਹਾਂ ਨੇ ਇਹਨਾਂ ਨੂੰ 신고 ਕੀਤਾ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਕੁਝ ਚਰਚਾ ਹੋਇਆ ਹੈ

ਤੇ ਇਹ ਕੇਸ ਤੇ ਹੋਰ ਕੁਝ ਕਰ ਤੋਂ ਦੀ ਕੀ ਕੀਤਾ ਮੈਂ ਤੁਹਾਡੇ ਨਾਲ ਇਹ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਰਤੀ ਭਰੀ ਕਾਲ ਆਉਂਦੀ ਹੈ ਤਾਂ ਕਰਨਾ ਨਹੀਂ ਇਸ ਗੱਲ ਨੂੰ ਚੁਕਾਉਣਾ ਨਹੀਂ ਨਾਲ ਦੀ ਨਾਲ ਪੁਲਿਸ ਨੂੰ ਬੁਲਾ ਦਿਓ ਜਿਵੇਂ ਇਹ ਬੰਦੇ ਰੈਟੀਫਾਈ ਹੋ ਕੇ ਫੜੇ ਗਏ ਕੋਈ ਵੱਡੀ ਗੱਲ ਨਹੀਂ ਹਰ ਇੱਕ ਚੋਟ ਪੜੇ ਜਾਂਦਾ ਹੈ ਇਹਨਾਂ ਨੂੰ ਰੈਂਡੀਫਾਈ ਕਰਾਂ ਸੀ 10 ਤਰੀਕ ਨੂੰ ਕਰ ਲਿਆ ਸੀ ਜਦ ਤੇ 11 ਨੂੰ ਗ੍ਰਿਫਤਾਰ ਕਰ ਲਿਆ